ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਹੋਰ ਘੋੜੀ ਲੈ ਕੇ ਆਇਆ ਗਿਆ ਸੇਲ ਵਾਸਤੇ। ਬਾਕੀ ਮੇਰੇ ਵੀਰ ਭਰਾਵੋ, ਸਾਰਿਆਂ ਨਾਲੋਂ ਪਹਿਲਾਂ ਇੱਕ ਮੈਂ ਤੁਹਾਨੂੰ ਜ਼ਰੂਰੀ ਸੂਚਨਾ ਦੇਣ ਲੱਗਿਆ। ਸੂਚਨਾ ਇਹ ਹੈ ਕਿ ਮੇਰੇ ਵੀਰ ਭਰਾਵੋ, ਕੋਈ ਵੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਵੇਖਦੇ ਹੋ ਸੇਲ ਵਾਲੇ ਜਾਨਵਰ ਦੀ, ਉਹਦੇ 'ਚ ਆਪਾਂ ਜਿੰਨੀ ਕੁ ਡਿਟੇਲ ਤੁਹਾਨੂੰ ਦੱਸਦੇ ਹਾਂ, ਉਹ ਡਿਟੇਲ ਜਿੰਨੀ ਕੁ ਆਪਾਂ ਨੂੰ ਮਾਲਕ ਵੀਰ ਅੱਗੋਂ ਦੱਸਦੇ ਆ ਡਿਟੇਲ, ਉਨੀ ਕੁ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਮੇਰੇ ਵੀਰ ਭਰਾਵੋ, ਕੋਈ ਵੀ ਡਿਟੇਲ ਆਪਾਂ ਆਪਦੇ ਕੋਲੋਂ ਨਹੀਂ ਦੱਸਦੇ। ਕਈ ਵੀਰ ਭਰਾਵਾਂ ਦੇ ਮਨ 'ਚ ਹੁੰਦਾ ਕਿ ਬਾਈ ਇਹ ਐਵੇਂ ਹੀ ਡਿਟੇਲ ਆਪਦੇ ਕੋਲੋਂ ਮਾਰੀ ਜਾਂਦਾ, ਕਹੀ ਜਾਂਦਾ ਨੁਕਰੇ ਬੱਚੇ ਦਿੰਦੀ ਆ ਇਹ ਘੋੜੀ, ਇਹਦੀ ਹਾਈਟ ਇੰਨੀ ਆ। ਮੇਰੇ ਵੀਰ ਭਰਾਵੋ, ਬਾਕੀ ਤੁਸੀਂ ਮਾਲਕ ਨਾਲ ਗੱਲਬਾਤ ਕਰ ਲਿਆ ਕਰੋ। ਆਪਾਂ ਕਦੇ ਵੀ ਕੋਈ ਵੀਡੀਓ ਦੇ ਵਿੱਚ ਆਪਦੇ ਕੋਲੋਂ ਡਿਟੇਲ ਨਹੀਂ ਦੱਸੀ। ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰ ਦੱਸਦੇ ਆ, ਉਨੀ ਕੁ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਬਾਕੀ ਚਾਹੇ ਹਾਈਟ ਕਿੰਨੀ ਮਰਜ਼ੀ ਹੋਵੇ, ਆਪਾਂ ਨੂੰ ਜਿੰਨੀ ਮਾਲਕ ਵੀਰ ਦੱਸਦੇ ਆ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਬਾਕੀ ਮਿੱਤਰੋ, ਖਰੀਦਣਾ ਹੁੰਦਾ ਤੁਹਾਡੇ ਸਾਰੇ ਹੁੰਦਾ, ਆਪਣਾ ਕੰਮ ਹੁੰਦਾ ਸਿਰਫ ਤੁਹਾਨੂੰ ਦੱਸਣਾ। ਬਾਕੀ ਹਾਈਟ ਵਗੈਰਾ ਜੋ ਤੁਸੀਂ ਖਰੀਦਦੇ ਹੋ, ਬਾਕੀ ਉਦੋਂ ਵੇਖ ਕੇ ਸਾਰੀ ਡਿਟੇਲ ਚੈੱਕ ਕਰਕੇ ਖਰੀਦਿਆ ਕਰੋ ਮੇਰੇ ਵੀਰ ਭਰਾਵੋ। ਬਾਅਦ 'ਚ ਕੋਈ ਵੀ ਮੇਰਾ ਵੀਰ ਭਰਾ ਇਹ ਨਾ ਕਹੇ ਬਾਈ ਜੀ ਤੁਹਾਡੇ ਚੈਨਲ ਦੇ ਥਰੂ ਆਏ ਜਾਨਵਰ ਖਰੀਦਿਆ ਸੀ ਤੇ ਹਾਈਟ ਤੁਸੀਂ ਇੰਨੀ ਦੱਸੀ ਸੀ, ਹੁਣ ਘੱਟ ਆ। ਮੇਰੇ ਵੀਰ ਭਰਾਵੋ, ਕੋਈ ਵੀ ਵੀਰ ਭਰਾ ਵੀਡੀਓ ਕਰਵਾਉਂਦਾ ਆਪਣੇ ਚੈਨਲ ਤੇ ਫੋਟੋ, ਆਪਣੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਆਪਣੇ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਣੇ ਚੈਨਲ ਤੇ ਵੀਡੀਓ ਕਰਵਾਉਂਦਾ ਉਹ। ਤੇ ਬਾਕੀ ਜਿੰਨੀ ਕੁ ਡਿਟੇਲ ਦੱਸਦੇ ਆ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹੁੰਦੇ ਆਂਗੇ। ਤੇ ਬਾਕੀ ਮੇਰੇ ਵੀਰ ਭਰਾਵੋ, ਤੁਸੀਂ ਵੀ ਸਿਆਣੇ ਹੋਗੇ ਹਨਾ। ਤੇ ਬਾਕੀ ਤੁਹਾਡੇ ਵਾਸਤੇ ਅੱਜ ਮੈਂ ਜਿਹੜੀ ਘੋੜੀ ਲੈ ਕੇ ਆ ਗਿਆ, ਇਹਦੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਤੇ ਸੱਠ ਇੰਚ ਹਾਈਟ ਦੱਸੀ ਹੈ ਜੀ ਮਾਲਕ ਵੀਰਾਂ ਨੇ, ਛੇ ਸਾਲ ਉਮਰ ਹੈ ਤੇ ਅਨਨੋਨ ਬਲੱਡ ਲਾਈਨ ਦੀ ਘੋੜੀ ਹੈ ਮੇਰੇ ਵੀਰ ਭਰਾਵੋ, ਸਵਾਰੀ ਦੀ ਪਾਸ ਹੈ ਜੀ। ਤੇ ਬਾਈ ਹੋਰੇ ਕਹਿੰਦੇ ਸਾਊ ਸੀਲ ਪੂਰੀ ਆ ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ, ਬਾਲ ਭੋਰੀਆਂ ਦੀ ਵੀ ਸਾਫ ਆ ਕਹਿੰਦੇ ਤੇ ਵਿਆਹ ਸ਼ਾਦੀ ਦੀ ਵੀ ਕੰਪਲੀਟ ਹੈ। ਤੇ ਬਾਈ ਹੋਰਿਆਂ ਨੇ ਕਿਹਾ ਕਿ ਅਵਲਿਕ ਘੋੜੀ ਜਾਂ ਨੁਕਰੀ ਘੋੜੀ ਨਾਲ ਬਾਈ ਹੋਰੇ ਬੱਟਾ ਸੱਟਾ ਵੀ ਕਰ ਲੈਣਗੇ। ਤੇ ਬਾਕੀ ਦੋ ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।